ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਆ ਗਏ। ਲੱਲੀ ਸੱਲੀ ਇਕੱਠੀ ਹੋ ਗਈ। ਹਾਂ, ਤੈਂ ਪੀਤਾ ਨਹੀਂ? ਪੀਤਾ ਨਹੀਂ ਤੈਂ? ਤੈਂ ਪੀਤਾ ਨਹੀਂ? ਆ ਜਾ, ਤੂੰ ਵੀ ਆ ਜਾ ਨੰਨੂ। ਇਹਨੇ ਪੀਤਾ ਨਹੀਂ ਤੀ।
ਨਹੀਂ।
ਚੱਲ ਆ ਜਾ, ਚੱਲ। ਉਹਦੇ ਮੂਹਰੇ ਬੈਠੇ ਨੇ ਹੋਰ ਨੰਨੇ ਨੁੰਨੇ ਹੋਣੀ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਕੱਢਦੇ ਹਾਂ ਅੱਜ ਮੱਝ ਦੀ ਧਾਰ, ਅੱਜ ਲੇਟ ਹੋ ਗਈ।
ਹੁਣ ਸ਼ਾਮ ਨੂੰ ਨਹੀਂ ਮਿਲਦੀ ਇਹ, ਸਵੇਰੇ ਮਿਲੂ।
ਚੱਲ ਸਵੇਰੇ ਹੀ ਚੋ ਲਿਆ ਕਰਾਂਗੇ ਹੁਣ ਇਹਨੂੰ ਇੱਕ ਟਾਈਮ। ਇਹ 'ਚ ਸਰੋਂ ਦੀ ਖਲ ਆ, ਤਾਂ ਹੀ ਕੜੱਤਣ ਜਿਹੀ ਆਉਂਦੀ ਆ।
ਹੋ ਗਏ ਮੈਂ
ਨਾ, ਆਹ ਚੱਲਦੀ ਆ ਨੱਕ ਨੂੰ, ਕੜੱਤਣ ਚੜ੍ਹਦੀ ਆ, ਅੱਗੇ ਜਿਵੇਂ ਪਾਉਂਦੇ ਹੁੰਦੇ ਤੇ।
ਥੋੜ੍ਹੀ ਖਾ ਕੇ ਦੇਖ।
ਲੈ, ਤੂੰ ਖਾ ਕੇ ਦੇਖ।
ਹਾਂ, ਉਹ ਖਾ ਲੈਂਦਾ ਸੀ ਜਿਹੜਾ ਸੋਨੀ ਦਾ ਬਾਪੂ, ਨਾ, ਨਾ, ਸੰਜੀਤ ਦਾ ਬਾਪੂ ਸੀ, ਉਹ ਆਪਣੇ ਉਰੇ ਆ ਕੇ ਫੀਡ ਦਾ ਫੱਕਾ ਮਾਰਦਾ ਸੀ।
ਉਹ ਪੁਰਾਣਾ
ਦੇਖਾਂ ਕਰੀ।
ਉਹ ਪੁਰਾਣਾ ਬੁੜਾ ਤੀ। ਚੱਲ ਹੁਣ ਤਾਂ ਦੇਸੀ ਘਿਓ ਖਾਂਦਾ ਆ ਅਗਲਾ, ਅੱਗੇ ਖਾਂਦੇ ਤੇ, ਪਰ ਪੁਰਾਣੇ ਬੁੜੇ ਤਾਂ ਖਾਈ ਹੋ ਜਾਂਦੇ।
ਨਹੀਂ, ਊਂ ਦੇ ਖਾਂਦਾ ਨਹੀਂ ਸੀ, ਉਹ ਤਾਂ ਊਂ ਦੇਖਦੇ ਵੀ ਕਹੀ ਜੀ ਹੈ।
ਉਹ ਨੂਣ ਮਿਰਚ ਵਾਲੀ ਐ ਤਾਂ ਵਧੀਆ ਹੁੰਦੀ ਆ, ਨੂਣ ਮਿਰਚ ਵਾਲੀ ਟੇਸਟੀ ਲੱਗਦੀ ਆ ਤਾਂ। ਨੂਣ, ਕਾਲਾ ਨੂਣ ਹੁੰਦਾ ਵਿੱਚ, ਕੈਲਸ਼ੀਅਮ ਹੁੰਦੀ ਆ, ਸਾਰਾ ਕੁਛ ਹੁੰਦਾ, ਹਨਾ?
ਗੇਟ ਵਾਲੀ ਅੰਜਲੀ ਨੂੰ ਕਿਹਾ ਮੈਂ ਗਈ ਨਹੀਂ, ਨਾਲੇ ਕਹਿੰਦੇ ਜਾਵਾਂਗੇ।
ਹਾਂ, ਇੱਕ ਵੋਟਾਂ ਕਰਕੇ ਨਹੀਂ ਗਈ ਹੋਣੀ।
ਕੱਲ੍ਹ ਨੂੰ ਜਾਵਾਂਗੇ।
ਵੋਟਾਂ ਨਹੀਂ ਪਾਉਣੀਆਂ ਆਉਂਦੀਆਂ, ਫਿਰ ਅਗਲੀ ਕੱਪੜਾ ਲੀੜਾ ਸਾਂਭ ਕੇ ਜਾਊ, ਧੋ ਕੇ।
ਅਜੇ ਕਹਿੰਦਾ ਔਖਾ ਹੀ ਹੈ ਗਰਮੀ 'ਚ ਜਾਣਾ ਵੀ।
ਹਾਂ।
ਚੱਲ ਪਿੰਡ ਮਿਲ।
ਚੱਲ ਹੁਣ ਅਗਲੇ ਨੇ ਪਿੰਡ ਤਾਂ ਜਾਣਾ ਹੀ ਆ ਆਪਦੇ।
ਪਰ ਉਹਨਾਂ ਦੇ ਉੱਧਰ ਤਾਂ ਮੈਂ ਨਹੀਂ ਪਤਾ ਮੀਂਹ ਪੈਂਦੇ ਹੁਣ।
ਕਿੱਥੇ ਆ ਪਿੰਡ?
ਨਹੀਂ, ਨਹੀਂ, ਬਿਹਾਰ ਬਹੂਰ ਦੇ ਹੋਣਗੇ ਜਿਹੜੀ ਬੋਲੀ ਦੀ।
ਬਿਹਾਰ
ਉਹ ਚ। ਦੂਏ ਦਾ ਨੇਪਾਲੀ ਜੀ ਨੇ, ਛੋਟੂ ਹੋਰੀ ਦਾ ਮੇਰਾ।
ਛੋਟੂ ਦੇ ਪਰਿਵਾਰ ਵੀ ਆ ਨਾਲ?
ਹੋਰ।
ਘਰ ਵਾਲੀ ਆ, ਬੱਚੇ ਵੀ ਨੇ?
ਇੱਕ ਕੁੜੀ ਇੱਕ ਮੁੰਡਾ, ਉਹ ਨੇਪਾਲੀ ਜੀ ਨੇ।
ਅੱਛਾ।
ਘਰ ਵਾਲੀ ਬੱਚੇ ਨੇਪਾਲੀ ਜੀ ਨੇ, ਛੋਟੂ ਸਕਦਾ ਕੋਈ।
ਕੀ ਪਤਾ।
ਉਹਨਾਂ ਦਾ ਜ਼ਿਆਦਾ ਆ, ਮਤਲਬ ਮਾਂ ਤੇ ਪੜ੍ਹਾਉਂਦਾ।
ਹਾਂ।
ਉਹ ਵੀ ਤੇਰੇ ਕੋਲ ਵੀ ਜਾਂਦੀ ਆ ਵਿਚਾਰੀ ਕੋਠੀਆਂ 'ਚ।
ਉਹ ਕੰਮ ਕਰਦੀ ਹੋਊ ਕੋਠੀਆਂ 'ਚ।
ਉਹ ਸਾਊ ਨੇ।
ਖਬਰ ਇਹਦੀ ਨੂੰਹ ਦੇ ਵੀ ਕਰਦੀ ਹੋਵੇ। ਆਹਦੇ ਬੈਠ ਹੋਏ ਭਾਈ ਚਿੱਚੜ ਲੱਗ ਗਏ।
ਕਿਹਦੇ ਨੂੰ ਉਹਨੇ ਕੰਮ ਇਹ ਇਹਦੇ ਕਰਕੇ ਲੱਗ ਜਾਂਦੇ ਨੇ ਫੀਡ ਫੂਡ, ਫੀਡ ਕੱਚੇ ਮਾਸ ਤੇ ਲੱਗਦੇ ਨੇ।
ਗਰਦਨ ਕੋਲ ਨੇ।
ਲਾਉਣੇ ਦੀ ਦਵਾਈ ਲਿਆ ਕੇ ਨਾ ਕਿਤੇ ਹੁਣ।
ਨਮਾ ਕੇ ਲਾ ਦਿਓ।
ਦਵਾਈ ਵੀ ਬਹੁਤ ਟਾਈਮ ਹੋ ਗਿਆ ਕਰਦੇ।
ਕੱਲ੍ਹ ਨਮਾਤੀਆਂ ਤੀਆਂ?
ਹਾਂ।
ਗਲ ਨੂੰ।
ਉਹ ਜਿਹੜਾ ਜਨਰੇਟਰ ਲੈਣ ਲੱਗ ਗਿਆ ਜੀ, ਪਹਿਲਾਂ ਤਾਂ ਭਾਈ ਗੱਗੂ ਕਹਿੰਦਾ ਘਰ ਲੈ ਜਾਓ।
ਉਹ ਧਰਨੇ ਤੇ ਜਾਣਾ ਤੀ, ਚੌਲ ਧਰਨੇ ਤੇ ਦੇਣੇ ਤੇ।
ਵਾਧੂ ਹੋਇਆ ਪਰ ਦੁੱਧ ਇੱਕ ਜੱਗ ਦੁੱਧ ਪਾ ਲਾਂਗੇ ਤੇ ਲੱਸੀ ਬਣ ਜੂ ਭੋਰਾ।
ਆਹੋ, ਅਰਸ਼ ਤਾਂ ਪੀ ਲੈਂਦਾ, ਦੂਲਟ ਕਰ ਲੂੰ, ਤੱਤਾ ਕਰਕੇ ਪਾ ਲੂੰਗੀ।
ਹਾਂ।
ਇਹਦੇ 'ਚ ਚੁੱਲ੍ਹੇ ਤੇ ਕਰਕੇ ਆ ਕੇ ਪਾ ਲੂੰਗੀ ਹੱਥ।
ਫਿਰ ਐਂ ਹੁੰਦਾ ਕਈ ਵਾਰੀ ਵੱਧਦਾ, ਕਈ ਵਾਰੀ ਨਹੀਂ ਵੱਧਦਾ। ਫਿਰ ਤਾਂ ਆਪਾਂ ਨੂੰ ਖਾਣਾ ਟਾਈਮ ਰਾੜਾ ਲੱਗੂਗਾ।
ਚੱਲ ਕੋਈ ਨਾ।
10ਵੇਂ ਮਹੀਨੇ ਜਾ ਕੇ ਦੁੱਧ ਵਧੂ ਕਿਤੇ ਪਾਉਣ।
ਬੂਟ ਦਾਜ 'ਚ ਦੇਣੇ ਨੇ, ਉਹ ਦੇਣੇ ਨੇ ਦਾਜ 'ਚ।
ਆਹੋ।
ਆਹ ਰੱਖੇ ਪਏ ਨੇ ਟੁੱਟੇ ਵੇ।
ਇਹਦੇ ਵੀ ਉਹ ਲਵਾ ਕੇ ਲਿਆਉਂਗਾ, ਉਹ ਪਾ ਲਾਂਗੇ ਇਹਦੇ ਪਿੱਛੇ।
ਤੇ ਵਾਹਿਗੁਰੂ ਜੀ, ਹੁਣ ਲਓ ਜੀ ਦੁੱਧ ਪਾਤਾ ਪਤੀਲੇ 'ਚ। ਦੁੱਧ ਪਾ ਕੇ ਤੇ ਹੁਣ ਇਹਦੇ 'ਚ ਪਾਣੀ ਪਾ ਦੇਣੀ ਆ, ਇਹਨੂੰ ਧਰ ਦੇਣੀ ਆ ਹਾਰੇ 'ਚ। ਹਾਰੇ 'ਚ ਮੈਂ ਗੋਹੇ ਲਗਾ ਆਈ, ਗੋਹੇ ਲਗਾ ਕੇ ਹੁਣ ਅੱਗ ਲਗਾ ਕੇ ਉੱਥੇ ਤੇ ਧਰ ਦੇਣੀ ਆ। ਫਿਰ ਚੱਲਦੇ ਹਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਆਪਾਂ ਪਾਠ ਕਰਨ। ਗੁਰਦੁਆਰਾ ਸਾਹਿਬ ਨਹੀਂ, ਖੇੜੇ ਤੇ, ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ, ਉੱਥੇ ਪਾਠ।
ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮੇ, ਜੁਗਾਦਿ
ਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵੇ ਨਮੇ।
ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਕਲ ਕਲੇਸ਼ ਤਨ ਮਹਿ ਮਿਟਾਵੋ।
ਸਿਮਰੋ ਜਸ ਬਿਸੁੰਦਰੇ ਕੇ।
ਨਾਮ ਜਪਤ ਅਗਨਤ ਅਨੇਕੇ।
ਵੇਦ ਪੁਰਾਨ ਸਿਮਰਤ ਸੁਧਾਕਰ।
ਕੀਨੇ ਰਾਮ ਨਾਮ ਏਕ ਆਖਰ।
ਤਿਨ ਕਾ ਏਕ ਜਿਸ ਜੀਅ ਵਸਾਵੇ।
ਤਹ ਕੀ ਮਹਿਮਾ ਗਨੀ ਨ ਆਵੇ।
ਤਾ ਕੀ ਏਕੇ ਦਰਸ ਦੁਆਰੋ।
ਨਾਨਕ ਉਨ ਸੰਗ ਮੋਹਿ ਉਧਾਰੋ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨਾ ਕੇ ਮਨ ਬਿਸਰਾਮ। ਰਹਾਉ।
ਪ੍ਰਭ ਕੇ ਸਿਮਰਨ ਗਰਭ ਨ ਵਸੇ।
ਪ੍ਰਭ ਕੇ ਸਿਮਰਨ ਦੂਖ ਜਮ ਨਸੇ।
ਪ੍ਰਭ ਕੇ ਸਿਮਰਨ ਕਾਲ ਪਰਹਰੇ।
ਪ੍ਰਭ ਕੇ ਸਿਮਰਨ ਦੁਸ਼ਮਨ ਟਰੇ।
ਪ੍ਰਭ ਸਿਮਰਤ ਕਿਛ ਬਿਘਨ ਨ ਲਾਗੇ।
ਪ੍ਰਭ ਕੇ ਸਿਮਰਨ ਅਨਿ ਦਿਨ ਜਾਗੇ।
ਪ੍ਰਭ ਕੇ ਸਿਮਰਨ ਭਉ ਨਾ ਵਿਆਪੇ।
ਪ੍ਰਭ ਕੇ ਸਿਮਰਨ ਦੂਖ ਨਾ ਸੰਤਾਪੇ।
ਪ੍ਰਭ ਕਾ ਸਿਮਰਨ ਸਾਧ ਕੇ ਸੰਗ।
ਸਰਬ ਨਿਧਾਨ ਨਾਨਕ ਹਰਿ ਰੰਗ।
ਤੇ ਵਾਹਿਗੁਰੂ ਜੀ, ਲਓ ਜੀ, 1 ਵਜੇ ਘਰੇ ਆ ਗਏ ਸੀਗੇ ਆਪਾਂ। ਘਰੇ ਆ ਕੇ ਚਾਹ ਪਾਣੀ ਪੀਤਾ। ਹੁਣ ਇਹ ਮੈਂ ਦਾਲ ਭਿਉਂਤੀ ਮੂੰਗੀ ਦੀ, ਅੱਜ ਮੂੰਗੀ ਦੀ।
ਤੇ ਲੋ ਜੀ, ਤਾਂ ਹੀ ਕਿਸੇ ਦਾ ਸਿਉਂਤਾ ਵਾ ਮੈਨੂੰ ਪਸੰਦ ਨਹੀਂ ਆਉਂਦਾ, ਨਖਰੇ ਮੈਂ ਬਹੁਤ ਕਰਦੀ ਹਾਂ। ਤੇ ਆਹ ਦੇਖ ਲਓ, ਮੋਢੇ ਡਿੱਗਦੇ ਨੇ। ਮੋਢੇ ਕਿਉਂ ਡਿੱਗਦੇ ਨੇ? ਕਿਸੇ ਤੋਂ ਸਮਾਇਆ ਸੀਗਾ, ਪੱਟੀ ਮੇਸ ਕਰਤੀ। ਪਾਉਣੀ ਆ ਨਾਲੇ ਨਾਲੇ ਮਨ ਖਿਝਦਾ ਮੇਰਾ। ਇੱਕ ਤਾਂ ਗਰਮੀ ਜ਼ਿਆਦਾ ਆ, ਇੱਕ ਮੋਢੇ ਡਿੱਗਦੇ ਨੇ। ਤੇ ਕਾਟ ਕਿਵੇਂ ਪਾਈ ਦੀ ਆ ਮੋਢੇ ਦੀ, ਇਹ ਐਂ ਮੈਂ ਦੱਸਦੀ ਹਾਂ। ਇੱਥੋਂ ਆਹ 7 ਇੰਚ, ਇੱਥੇ ਤੱਕ 7 ਇੰਚ, ਇਹ ਸਿੱਧੀ ਮਾਰ ਦੇਣੀ ਆ। ਇੱਧਰੋਂ ਇੱਧਰ 7 ਇੰਚ ਆਪਾਂ ਨੇ ਉਰੋਂ ਪਾਉਣੀ ਆ। ਆਹ ਤੀ ਇੱਥੇ 7 ਇੰਚ ਉਰੇ ਆ, ਇੱਥੇ 7 ਇੰਚ, 7.5 ਹੀ ਹੋਈ ਪਈ ਆ। ਲੈ, 7.5 ਵੀ 10, 7.5 ਇੰਚ ਦੀ ਕਾਟ ਹੁਣ ਐਂ ਪਾਉਣੀ ਆ। ਮੈਂ ਛੋਟੀ ਕਰਦੀ ਹਾਂ, ਨਾਲੇ ਡੂੰਘੀ ਸਿਉਣ ਮਾਰੂੰ ਤੇ ਨਾਲੇ ਤਾਂ ਡੂੰਘੀ ਸਿਉਣ ਮਾਰੂੰਗੀ, ਨਾਲੇ ਕਾਟ ਪਾਉਣੀ ਆ ਦੁਬਾਰੇ। ਤੇ ਲਓ ਜੀ, 7.5 ਕਰੀ ਵੀ ਆ, 7 ਆ ਕਰਤੀ, 7 ਤੋਂ ਇਹ ਕਰੂੰਗੀ ਐਂ ਐਂ। ਤੇ ਆਹ ਪਿਛਲੇ ਦੀ ਲੈ, ਪਿਛਲੇ ਦੀ ਭਲਾ ਐਂ ਕਾਟ ਹੁੰਦੀ ਆ, ਐਂ ਚੱਕ ਤੇ ਫੱਟੇ ਸਿੱਧੀ ਓ, ਜਿਵੇਂ ਟਰੈਕਟਰ ਦੀ ਵਾਹੀ ਹੁੰਦੀ ਆ। ਇੱਥੋਂ ਰੱਖੀ ਦੀ ਆ, ਇੱਥੋਂ ਰੱਖਦੀ ਹਾਂ 7 ਤੋਂ 1.5 ਇੰਚ, 1 ਇੰਚ ਆਹ ਹੋ ਗਿਆ, ਅੱਧਾ ਇੰਚ ਆਹ ਤੀ, 1.5 ਇੰਚ ਹੋ ਗਿਆ ਆਹ ਤੀ, 1.5 ਇੰਚ ਉਰੇ ਆਊਗਾ ਮੇਰਾ। ਐਂ ਹੋਊਗੀ ਕਾਟ, ਆਹ ਕਾਟ ਪਊਗੀ ਉਰੇ ਐਂ। ਆਹ ਇੰਨਾ ਵਧੂ ਕੱਪੜਾ। ਤੇ ਆਹ ਸਿਖਾਉਣੀ ਆ, ਕੱਟ ਕੇ ਫਿਰ ਦਿਖਾਉਣੀ ਆ ਤੁਹਾਨੂੰ। ਨਾਲੇ ਆਹ ਵੀ ਦੇਖ ਲਓ, ਤਾਂ ਹੀ ਮੋਢਾ ਡਿੱਗਦਾ। ਇੱਕ ਮੋਢਾ ਤਾਂ ਕਿੱਥੇ ਫਿਰਦਾ, ਆਹ ਫਿਰਦਾ, ਇੱਕ ਮੋਢਾ ਆਹ ਫਿਰਦਾ। ਲੈ, ਕਿੰਨਾ ਫਰਕ ਆ। ਆਹ ਤਾਂ ਹੀ ਮੋਢਾ ਡਿੱਗਦਾ ਇਹਦੇ ਇੱਥੇ ਹੇਠਲੇ ਮੋਢੇ ਦੇ ਹਿਸਾਬ ਨਾਲ ਕੱਟਿਆ ਜਾਊਗਾ। ਕਿੰਨਾ ਫਰਕ ਹੈ। ਸਿਉਣ ਲੱਗ ਜਾਂਦੇ ਨੇ, ਸਿਉਂਦੀਆਂ ਨਹੀਂ ਵਾਸਤਾ ਨਹੀਂ ਚੱਜ ਨਾਲ। ਤੇ ਲਓ ਜੀ, ਆਹ ਕੱਟਤਾ ਪਹਿਲਾਂ ਤਾਂ ਇੱਧਰੋਂ, ਆਹ ਕੱਟਤਾ ਇੱਧਰੋਂ। ਹੁਣ ਮੂਹਰਲੀ ਕਾਟ ਦੁਬਾਰੇ ਪਾਉਣੀ ਹੈ, ਇੱਥੋਂ ਐਂ ਪਾਉਣੀ ਆ ਦੁਬਾਰੇ। ਲਓ ਜੀ, ਇੱਧਰ ਵੀ ਹੁਣ ਦੁਬਾਰੇ ਪਾਈਏ ਕਾਟ ਇੱਥੋਂ, ਤੇ ਇੱਥੋਂ ਐਂ ਆਊਗੀ। ਮੂਹਰਲੀ ਤਾਂ ਹੈ ਉਹ ਨਹੀਂ। ਲੈ, ਆਹ ਇੱਥੋਂ ਆਊਗੀ, ਇਹ 'ਚ ਪਤਾ ਹੀ ਨਹੀਂ ਲੱਗਦਾ ਮੂਹਰਲੀ ਕਾਟ ਪਾਈ ਵੀ ਆ। ਆਹ ਉਰੇ ਆਊਗੀ ਇਹਦੇ ਐਂ। ਲਓ ਜੀ, ਮੇਰੇ ਹਿਸਾਬ ਨਾਲ ਤਾਂ ਬਾਂਹ ਦੀ ਵੀ ਕਾਟ ਨਹੀਂ ਸਹੀ। ਤੇ ਇੱਥੋਂ ਮਾਰਨੀ ਆ ਏ, 3 ਇੰਚ ਰੱਖਦੀ ਹੁੰਦੀ ਆ ਮੈਂ। ਤੇ ਹੁਣ ਦਿਖਾਉਣੀ ਆ ਤੁਹਾਨੂੰ।
ਲਓ ਜੀ, ਦੁੱਧ ਲਿਆਂਦਾ ਅੰਦਰ ਵਾਹਿਗੁਰੂ ਜੀ, ਲਿਆ ਕੇ ਇਹਦੇ 'ਚ ਪਾਤਾ ਕੱਚਾ। ਇਹ ਤਾਂ ਕਰਤਾ ਸਾਰਾ ਕੰਮ ਠੀਕ, ਹੁਣ ਸਵੇਰੇ ਰਿੜਕਾਂਗੇ, ਜੰਮ ਜੂਗਾ ਵਧੀਆ। ਹੁਣ ਤਾਂ ਗਰਮੀ ਓ ਵਾਧੂ ਪੈ ਰਹੀ ਆ। ਇਹਨੂੰ ਢੱਕ ਦਿੰਦੇ ਹਾਂ, ਫਿਰ ਪੌਣਾ ਬੰਨੂੰਗੀ ਇਹਦੇ 'ਚ ਬਾਅਦ 'ਚ। ਇਹਨੇ ਦਾਲ ਧਰਿਆ ਬਾਹਰ, ਧਰਤੀ ਹੈ ਦਾਲ ਮੈਂ ਮੂੰਗੀ ਦੀ ਹਾਰੇ 'ਚ ਅੱਜ। ਤੇ ਇੱਧਰ ਮੀਂਹ ਵੀ ਆ ਗਿਆ ਵਧੀਆ, ਥੋੜ੍ਹਾ ਥੋੜ੍ਹਾ ਪੈ ਰਿਹਾ ਤੇ ਧੁੱਪ ਨਾਲੇ ਮੀਂਹ ਪੈ ਰਿਹਾ। ਚੱਲ ਬਾਸੜ ਤਾਂ ਉਰਾਂ ਨੂੰ ਹੀ ਆ, ਕੋਈ ਲੋੜ ਨਹੀਂ ਹੈਗੀ ਹੈ ਨਾ ਢੱਕਣ ਦੀ, ਫਿਰ ਦੇਖੂੰਗੀ, ਫਿਰ ਢੱਕੂੰਗੀ। ਤੇ ਲੋ ਜੀ ਵਾਹਿਗੁਰੂ ਜੀ, ਅੱਜ ਹੁਣ ਆਪਾਂ ਹਲਦੀ ਵੀ ਚੱਕ ਲਈਏ, ਸੁੱਕ ਗਈ ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਸੁੱਕ ਗਈ, ਬਹੁਤ ਵਧੀਆ। ਹੁਣ ਇਹਨੂੰ ਮੈਂ ਕਰਦਾ ਇਕੱਠੀ, ਇਕੱਠੀ ਕਰਕੇ ਪਾ ਲੈਂਦੀ ਹਾਂ ਝੋਲੇ 'ਚ, ਥੈਲੇ 'ਚ ਪਾ ਲੈਂਦੀ ਹਾਂ, ਫਿਰ ਇੱਕ ਦਿਨ ਧੋ ਕੇ ਸੁਕਾ ਲਾਂਗੇ ਜਦੋਂ ਪਿਹਾਉਣੀ ਹੋਊਗੀ। ਹੁਣ ਮੈਂ ਝੋਲੇ 'ਚ ਪਾ ਲਾਂ। ਤੇ ਲੋ ਜੀ, ਹੁਣ ਇਹਨੂੰ ਸਮਾਰ ਕੇ ਉੱਪਰ ਉੱਪਰੋਂ ਫੂਸ ਤੋਂ ਬਿਨਾਂ ਵਧੀਆ ਵਧੀਆ ਜੀ ਆਪਾਂ ਇਹ ਥੈਲੀ ਜਿਹੀ 'ਚ ਪਾ ਲੈਂਦੇ ਹਾਂ। ਛੋਟੀ ਜਿਹੀ ਹੈ ਥੈਲੀ, 10 ਕੁ ਕਿੱਲੋ ਵਾਲੀ ਹੋਣੀ, 10 ਵਾਲੀ, ਆਟੇ ਵਾਲੀ, ਮੱਕੀ ਦੀ ਆਟੇ ਵਾਲੀ ਜਿੱਡੀ ਕੁ ਹੈ, ਉਹਦੇ ਵਿੱਚ ਪਾ ਲੈਂਦੇ ਹਾਂ ਸਾਫ਼ ਸਾਫ਼ ਕਰਕੇ ਉੱਪਰੋਂ। ਦੇਖੋ ਕਿੰਨੀ ਗਰਦ ਨਿਕਲ ਆਈ, ਕੂੜ ਕਬਾੜ। ਤੇ ਉਸ ਤੋਂ ਬਾਅਦ ਫਿਰ ਇਹਨੂੰ ਧੋਵਾਂਗੇ, ਜਿੱਦਣ ਪਿਹਾਉਣੀ ਟਾਈਮ ਹੋਊ, ਫਿਰ ਇੱਕ ਦਿਨ ਪਹਿਲਾਂ ਧੋ ਲੂੰ, ਸਮਾਰ ਲੂੰ ਮੈਂ, ਤੇ ਫਿਰ ਲਿਫਾਫੇ 'ਚ ਪਾ ਕੇ ਦੇ ਦਾਂਗੇ, ਫਿਰ ਪਿਹਾ ਲਿਆਵਾਂਗੇ ਚੱਕੀ ਤੋਂ। ਤੇ ਲੋ ਜੀ, ਉੱਪਰੋਂ ਸਾਫ਼ ਸਾਫ਼ ਕਰ ਦਈਏ। ਹੁਣ ਆ ਗਿਆ ਸੀਗਾ ਮੀਂਹ, ਮੈਨੂੰ ਐ ਸੀਗਾ ਵੀ ਹੁਣ ਸੁੱਕ ਗਈ ਬਹੁਤ, ਮੀਂਹ ਮੂੰਹ 'ਚ ਫਿਰ ਖਰਾਬ ਹੀ ਹੋਣੀ ਆ, ਫਿਰ ਸੁਕਾਉਣੀ ਪਊਗੀ। ਹੁਣ ਆਰਾਮ ਨਾਲ ਹੇਠਾਂ ਲੈ ਜੂੰਗੀ ਮੈਂ ਨੀਚੇ, ਫਿਰ ਇੱਕ ਦਿਨ ਧੋ ਦਾਂਗੇ, ਇੱਕ ਦਿਨ ਧੁੱਪ ਲਵਾ ਦੂੰਗੀ ਇੱਕਣੀ, ਧੁੱਪ ਲਗਾ ਕੇ ਫਿਰ ਪਿਹਾ ਲਾਂਗੇ। ਤੇ ਲਓ ਜੀ, ਆਟਾ ਗੁੰਨ ਕੇ ਰੱਖਤਾ ਇੱਧਰ, ਹੁਣ ਮਸਾਲਾ ਤਿਆਰ ਕਰਦੇ ਹਾਂ ਆਪਾਂ। ਆਪਾਂ ਦਾਲ ਧਰੀ ਆ ਤੇ ਰਿੱਝ ਰਹੀ ਆ ਦਾਲ, ਆਪਾਂ ਹੁਣ ਇੱਥੇ ਮਸਾਲਾ ਭੁੰਨ ਲੈਂਦੇ ਹਾਂ। ਇੱਧਰ ਧਰ ਲਿਆ ਦੁੱਧ ਤੇ ਇੱਧਰ ਮਸਾਲਾ ਭੁੰਨ ਲੈਂਦੇ ਹਾਂ ਆਪਾਂ। ਘਿਓ ਪਾ ਲਿਆ ਸੀਗਾ, ਜੀਰਾ ਪਾ ਲਿਆ ਤੇ ਅੱਜ ਹਰੀਆਂ ਮਿਰਚਾਂ ਹੈ ਨਹੀਂ ਸੀਗੀਆਂ, ਲਾਲ ਹੀ ਪਾਉਣੀਆਂ ਪੈਣਗੀਆਂ। ਇੱਧਰ ਆ ਗਏ ਮੇਰੇ ਨੰਨੇ ਮੁੰਨੇ, ਹੁਣ ਇਹਨਾਂ ਨੂੰ ਦੁੱਧ ਪਾਇਆ ਵਾਂ ਦੁੱਧ ਪੀਣ। ਤੇ ਹੁਣ ਇਹ ਵੀ ਨਹੀਂ ਡਰਦੇ, ਛੋਟੇ ਛੋਟੇ, ਭੁੱਖ ਲੱਗੀ ਪਈ ਆ ਵਿਚਾਰਿਆਂ ਨੂੰ ਕਿੰਨੀ ਕਿੰਨੀ ਆ। ਦੇਖ ਹੁਣ ਜਮਾਂ ਨਹੀਂ ਡਰਦੇ, ਮੇਰੇ ਕੋਲੇ ਆ ਜਾਂਦੇ ਨੇ। ਕੱਲ੍ਹ ਵੀ ਪੈਰਾਂ 'ਚ ਚੂੰ ਚੂੰ ਕਰਦੇ ਨੇ, ਕੱਲ੍ਹ ਵੀ ਪੈਰਾਂ 'ਚ ਆ ਕੇ ਐਂ ਚਿੰਬੜ ਗਏ। ਤੇ ਭੁੱਖ ਲੱਗੀ ਪਈ ਆ ਇਹਨਾਂ ਨੂੰ ਵਿਚਾਰਿਆਂ ਨੂੰ। ਦੇਖੋ ਹੁਣ ਸਵੇਰ ਦੇ ਪੀਤਾ ਵਾ ਨਾ, ਤੇ ਹੁਣ ਦਿਨ 'ਚ ਲੁਕ ਜਾਂਦੇ ਨੇ ਧੁੱਪੇ ਇਹ। ਹੁਣ ਦੁੱਧ ਪਾਤਾ, ਤਿੰਨੇ ਲੱਗ ਗਏ ਹੁਣ ਕੋਲੇ ਨੇ, ਜਮੀ ਨਹੀਂ ਡਰਦੇ ਬਿਲਕੁਲ। ਤੇ ਲੋ ਜੀ, ਹੁਣ ਦੁੱਧ ਪਾ ਦਈਏ ਇਹਨਾਂ ਨੂੰ, ਪਾ ਕੇ ਫਿਰ ਰੋਟੀ ਪਾਣੀ ਤਿਆਰ ਕਰਦੇ ਹਾਂ ਸਮਾਨ। ਚਲੋ ਜੀ, ਅੰਦਰ ਚੱਲਦੇ ਹਾਂ।